ਭਾਰਤ ਦਾ ਆਖਰੀ ਪਿੰਡ ਕਾਲੂਵਾਲਾ ਪੂਰੀ ਤਰ੍ਹਾਂ ਹੜ੍ਹ ਦੇ ਪਾਣੀ ਵਿੱਚ ਡੁੱਬਿਆ। ਘਰਾਂ ਵਿੱਚ ਵੜਿਆ ਕਈ ਕਈ ਫੁੱਟ ਪਾਣੀ। ਤਿੰਨ ਪਾਸੇ ਸਤਲੁਜ ਦਰਿਆ ਅਤੇ ਇੱਕ ਪਾਸੇ ਹੈ ਪਾਕਿਸਤਾਨੀ ਸਰਹੱਦ ਨਾਲ ਘਿਰਿਆ ਹੋਇਆ ਇਹ ਕਾਲੂਵਾਲਾ ਪਿੰਡ। ਨਾ ਹੀ ਹਾਲੇ ਤੱਕ ਕੋਈ ਪਹੁੰਚੀ ਪੀੜਤਾਂ ਕੋਲ ਸਹਾਇਤਾ। ਪਿਛਲੇ 3 ਦਿਨਾਂ ਤੋਂ ਪਾਣੀ ਵਿੱਚ ਹੀ ਘਰਾਂ ਦੀਆਂ ਛੱਤਾਂ, ਸਕੂਲ ਦੀਆਂ ਛੱਤਾਂ ਤੇ ਰਹਿਣ ਨੂੰ ਮਜਬੂਰ ਹੋਏ ਨੇ ਪਿੰਡ ਕਾਲੂਵਾਲਾ ਦੇ ਵਾਸੀ। ਉਧਰੋਂ ਸਤਲੁਜ ਦਰਿਆ ਜਿਹੜਾ ਉਫਾਨ ਤੇ ਹੈ, ਬਾੜ੍ਹ ਦਾ ਰੁਦਰ ਰੂਪ ਦੇਖ ਕੇ ਸਾਰੇ ਹੈਰਾਨ ਹੋਏ ਪਏ ਨੇ। ਜੰਗ ਹੋਵੇ ਜਾਂ ਬਾੜ੍ਹ, ਹਰ ਵੇਲੇ ਭਾਰਤ ਦੇ ਇਸ ਆਖਰੀ ਪਿੰਡ ਕਾਲੂਵਾਲਾ ਨੂੰ ਹਮੇਸ਼ਾ ਹੀ ਮਾਰ ਝੇਲਣੀ ਪੈਂਦੀ ਹੈ। ਇੱਕ ਵਾਰੀ ਫਿਰ ਇਸ ਪਿੰਡ ਨੇ ਹੜ੍ਹ ਦੀ ਮਾਰ ਝੇਲੀ ਹੈ, ਜਿੱਥੇ ਕਿ 2,60,000 ਕਿਊਸਿਕ ਪਾਣੀ ਹਰੀਕੇ ਤੋਂ ਛੱਡਣ ਤੋਂ ਬਾਅਦ ਕਾਲੂਵਾਲਾ ਪਿੰਡ ਪੂਰੀ ਤਰ੍ਹਾਂ ਬਾੜ੍ਹ ਦੀ ਚਪੇਟ ਵਿੱਚ ਆ ਗਿਆ ਹੈ। ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਨੇ ਉਹ ਸਕੂਲ ਦੀ ਛੱਤ ਦੇ ਉੱਪਰ ਗੁਜ਼ਰ ਬਸਰ ਕਰਨ ਨੂੰ ਮਜਬੂਰ ਹੋਏ ਪਏ ਨੇ। ਅਗਰ ਜੇਕਰ ਬਾਰਿਸ਼ ਵੀ ਹੁੰਦੀ ਹੈ ਤੇ ਇਹ ਕਿੱਥੇ ਜਾਣਗੇ? ਇਹਨਾਂ ਕੋਲ ਹੋਰ ਕੋਈ ਸਹਾਰਾ ਨਹੀਂ ਹੈਗਾ। ਫਿਲਹਾਲ ਇਹ ਲੋਕ ਜਿਹੜੇ ਨੇ ਉੱਥੋਂ ਦੇ ਇੱਕ ਪ੍ਰਾਇਮਰੀ ਸਕੂਲ ਦੀ ਛੱਤ ਦੇ ਉੱਪਰ ਜਿਹੜੇ ਨੇ ਉਹ ਚੜ੍ਹੇ ਹੋਏ ਨੇ। ਹਾਲੇ ਤੀਕਰ ਇਹਨਾਂ ਲੋਕਾਂ ਦਾ ਕਹਿਣਾ ਕਿ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ ਹੈਗਾ। ਸਾਰਿਆਂ ਨਾਲੋਂ ਵੱਡੀ ਗੱਲ, ਜਾਨਵਰ 3 ਦਿਨਾਂ ਦੇ ਤੋਂ ਜਿਹੜੇ ਉਹ ਪਾਣੀ ਦੇ ਵਿੱਚ ਖੜ੍ਹੇ ਹੋਏ ਨੇ। ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਅਗਰ ਜਾਨਵਰ ਪਾਣੀ 'ਚ ਹੀ ਖੜ੍ਹਾ ਰਹੇਗਾ, ਬੈਠੇਗਾ, ਤੇ ਉਹਦੇ ਜਿਹੜੇ ਪੈਰ ਤੀਕਰ ਵੀ ਹੈ ਉਹ ਗਲ ਜਾਣਗੇ। ਫਿਲਹਾਲ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਲੋਕ ਜਿਹੜੇ ਨੇ ਕਿੰਨੀ ਮੁਸ਼ਕਲਾਂ ਦੇ ਵਿੱਚ ਨੇ।
ਕਿੰਨਾ ਕੁ ਔਖਾ ਹੈ ਪਾਣੀ ਚੜ੍ਹਾ ਤਾਂ?
ਬੜੇ ਔਖੇ ਆ, ਪਾਣੀ ਦੇ ਵਿੱਚ ਬੈਠੇ ਆ ਤੇ ਡੰਗਰ ਵਿਚਾਰੇ ਭੁੱਖੇ ਮਰਦੇ ਪਏ ਨੇ। ਅਸੀਂ ਵੀ ਕੋਈ ਚੀਜ਼ ਨਹੀਂ ਸਾਨੂੰ ਖਾਣ ਨੂੰ ਮਿਲਦੀ ਪਈ, ਭੁੱਖੇ ਭਾਣੇ ਬੈਠੇ ਆ ਇੱਥੇ। ਡੰਗਰ ਉਹ ਮਰੇ ਜਾਂਦੇ ਨੇ, ਵਿੱਚ ਪਾਣੀ ਦੇ ਖੜੇ ਨੇ, ਲੱਕ ਲੱਕ ਗਲ ਗਲ ਜਿੱਦੇ ਚ। ਸਾਡੀ ਤੇ ਕੋਈ ਵਾਹ ਨਹੀਂ ਹੋਣਾ, ਅਸੀਂ ਤਾਂ ਹੁਣ ਮੌਤ ਦੇ ਮੂੰਹ 'ਚ ਬੈਠੇ ਹਾਂ।
ਠੀਕ। ਤੇ ਬੋਲੋ ਦੇ।
ਅਸੀਂ ਤਾਂ ਵੀ ਕਾਲੂਵਾਲੇ ਚ ਬੋਲਨੇ ਆਂ ਤੇ ਅਸੀਂ ਸਕੂਲ ਦੇ ਵਿੱਚ ਬੈਠੇ ਆਂ ਤੇ ਮਾਲ ਡੰਗਰ ਦਾ ਤਾਂ ਬੁਰਾ ਹੀ ਹਾਲ ਏ ਤੇ ਬਹੁਤ ਮੰਦਾ ਹਾਲ ਏ, ਆਪ ਦਾ ਵੀ ਬਹੁਤ ਮੰਦਾ ਹਾਲ ਏ। ਨਾ ਕੋਲ ਖਾਣ ਪੀਣ ਨੂੰ ਕੋਈ ਸ਼ੈ ਨਹੀਂ ਹੈਗੀ, ਬੇੜੀ ਵੀ ਨਹੀਂ ਜਾਂਦੀ ਆਂਦੀ ਤੇ ਬੜੇ ਔਖੇ ਆ, ਮਾਲ ਡੰਗਰ ਨੂੰ ਪਾਵਣ ਨੂੰ ਵੀ ਕੋਈ ਸ਼ੈ ਨਹੀਂ ਰਹਿ ਗਈ। ਤੇ ਬੜੇ ਹੀ ਔਖੇ ਹੀ ਆ, ਜਿੰਨੇ ਹੀ ਆਖੀਏ ਔਖੇ ਆ। ਪਾਣੀ ਬੜਾ ਵਿੱਚ, ਪਾਣੀ ਦੇ ਲੰਘ ਤੇ ਵੀ ਨਹੀਂ ਗਿਆ ਜਾਂਦਾ, ਨਾ ਤੁਰਾ ਜਾਂਦਾ, ਨਾ ਹੀ ਗਿਆ ਜਾਂਦਾ, ਨਾ ਹੀ ਗਿਆ ਜਾਂਦਾ ਹੈ। ਚਾਰ ਚਫੇਰੇ ਘਰਾਂ ਦੇ ਪਾਣੀ ਅੰਦਰ ਵੜ ਗਿਆ ਹੈ, ਕੋਠੇ ਪਾਟ ਗਏ ਨੇ, ਕਮਰੇ ਵੀ ਪਾਟੇ ਖੜੇ ਨੇ। ਸਾਈਡਾਂ ਤੇ ਮਣੇ ਮਣੇ ਜ਼ੋਰ ਨਾਲ ਪਾਣੀ ਚੱਲਦਾ ਪਿਆ ਬੜਾ ਤੇਜ਼।
ਤੂੰ ਬੋਲ।
ਸਰਕਾਰ ਕੋਲੋਂ ਤਾਂ ਮੰਗ ਇਹੋ ਹੀ ਕਰਨਾ ਚਾਹਣੇ ਆ ਵੀ ਇੱਥੋਂ ਔਖਾ ਹੋ ਗਿਆ ਆਪਾਂ ਨੂੰ ਬਾਹਰ ਕੱਢਣ ਨੂੰ। ਮੱਝਾਂ ਪਾਣੀ ਦੇ ਵਿੱਚ ਖੜੀਆਂ ਨੇ, ਅੱਜ 3 ਦਿਨ ਹੋ ਗਏ। ਪੱਠੇ ਜਿਹੜੇ ਪਾਵੀ ਦਾ ਉਹ ਸਾਰੇ ਰੁੜ ਜਾਂਦੇ ਨੇ। ਮੱਝਾਂ ਕੁਛ ਪਾਣੀ ਚ ਖਾਂਦੀਆਂ ਨੇ ਤੇ ਕੁਛ ਗਾਲ ਦਿੰਦੀਆਂ ਨੇ ਤੇ ਰੁੜ ਜਾਂਦੇ ਨੇ। ਤੇ ਬਾਕੀ ਸਰਕਾਰ ਅੱਗੇ ਇਹ ਬੇਨਤੀ ਹੈ ਵੀ ਸਾਡੇ ਤੱਕ ਪਹੁੰਚਣ ਤੇ ਜਿਹੜਾ ਕੋਈ ਚਾਰਾ ਚੂਰਾ ਹੈ ਸਾਨੂੰ ਪਹੁੰਚਾਵਣ। ਇੱਥੇ ਸਾਡਾ ਬੜਾ ਔਖਾ ਹੋਇਆ ਪਿਆ, ਨਾ ਕੋਈ ਬੇੜੀ ਹੈ ਤੇ ਨਾ ਕੋਈ ਇੱਥੋਂ ਲੰਘਣ ਨੂੰ ਥਾਂ ਹੈਗਾ ਵੀ ਪਾਰ ਜਾਵਣ। ਮੱਝਾਂ ਪਾਣੀ ਦੇ ਵਿੱਚ ਖੜੀਆਂ ਨੇ, ਅੱਜ ਤਿੰਨ ਤਿੰਨ ਦਿਨ ਹੋ ਗਏ ਨੇ।